ਆ ਪੰਜਾਬ ਸੀ, ਉੜਦਾ ਪੰਜਾਬ ਸੀ, ਜਿੱਥੇ ਸਾਡੇ ਬਾਰਡਰ ਦੇ ਜ਼ਿਲ੍ਹੇ ਜਿੱਥੇ ਕੋਈ ਕਮਰਾ, ਇੱਕ ਇੱਕ ਕਮਰਾ, ਨਾ ਬਾਥਰੂਮ ਨਾ ਚਾਰ ਦੀਵਾਰੀ।
ਕੀ ਇਹ ਟਾਇਲਟ ਬਣਾਉਣ ਨਾਲ ਐਜੂਕੇਸ਼ਨ ਸਿਸਟਮ ਠੀਕ ਹੋ ਜੂ? ਪਹਿਲੀ ਗੱਲ ਤਾਂ ਇਹ ਹੈ, ਤੁਹਾਨੂੰ ਇਹ ਯਾਦ ਹੋਣਾ ਚਾਹੀਦਾ, ਕੇਂਦਰ ਸਰਕਾਰ ਨੇ, ਨਰਿੰਦਰ ਮੋਦੀ ਜੀ ਨੇ ਪੂਰੇ ਕਰੋੜਾਂ ਦੇ ਵਿੱਚ ਬਣਾਏ ਨੇ ਇਹ ਟਾਇਲਟ।
ਜਿਹੜੇ ਸਕੂਲਾਂ ਦੇ ਟਾਇਲਟ ਨੇ ਤਾਂ ਪਬਲਿਕ ਟਾਇਲਟ ਹੈ, ਇਹ ਤਾਂ ਪਤਾ ਨਹੀਂ ਕਿੰਨੇ ਸੈਂਕੜੇ ਬੱਚਿਆਂ ਨੇ ਵਰਤਣੇ, ਰਿਪੇਅਰ ਆਪਾਂ ਕਰਾ ਨਹੀਂ ਰਹੇ। ਔਰ ਸਰਕਾਰ ਦਾ ਤੁਹਾਡੀ ਦਾ ਐਡਾ ਮਾੜਾ ਹਾਲ ਹੈ ਕਿ ਤਿੰਨ ਸਾਲ ਤੁਸੀਂ ਇਹ ਗੱਲਾਂ ਕੰਨੀ ਧਿਆਨ ਨਹੀਂ ਦਿੱਤਾ।
ਪੰਜਾਬ ਦੇ ਵਿੱਚ ਤਿੰਨ ਹਜ਼ਾਰ ਐਦਾਂ ਦੇ ਸਰਕਾਰੀ ਸਕੂਲ ਸੀ ਜਿੱਥੇ ਬਾਥਰੂਮ ਨਹੀਂ ਸੀ, ਜਾਂ ਜੇ ਬਾਥਰੂਮ ਨਾਮ ਦਾ ਹੈਗਾ ਉਦੋਂ ਕੋਈ ਇਸਤੇਮਾਲ ਨਹੀਂ ਕਰ ਸਕਦਾ ਸੀ, ਇਸਤੇਮਾਲ ਕਰਨਾ ਤਾਂ ਦੂਰ ਦੀ ਗੱਲ ਹੈ, ਕੋਲੋਂ ਲੰਘ ਨਹੀਂ ਖੜ ਨਹੀਂ ਸਕਦੇ ਸੀ ਉੱਥੇ ਤੁਸੀਂ। ਅਠਾਈ ਲੱਖ ਬੱਚਿਆਂ ਦੇ ਵਿੱਚੋਂ ਲਗਭਗ ਤਿੰਨ ਲੱਖ ਬੱਚਾ ਜ਼ਮੀਨ ਤੇ ਬੈਠਦਾ ਸੀ, ਫਰਨੀਚਰ ਨਹੀਂ ਸੀ ਉਹਨਾਂ ਦੇ ਲਈ। ਬਾਕੀ ਗੱਲਾਂ ਛੱਡ ਦਿਓ ਕਿ ਸਿਕਿਉਰਿਟੀ ਗਾਰਡ ਜੀ, campus manager, foreign training, J E E, NEET, ਕਿਤਾਬਾਂ ਟਾਈਮ ਤੇ, ਵਰਦੀਆਂ ਟਾਈਮ ਤੇ, ਲੀਵ it at side. ਆ ਪੰਜਾਬ ਸੀ, ਉੜਦਾ ਪੰਜਾਬ ਸੀ, ਜਿੱਥੇ ਸਾਡੇ ਬਾਰਡਰ ਦੇ ਜ਼ਿਲ੍ਹੇ ਜਿੱਥੇ ਕੋਈ ਕਮਰਾ, ਇੱਕ ਇੱਕ ਕਮਰਾ, ਨਾ ਬਾਥਰੂਮ ਨਾ ਚਾਰ ਦੀਵਾਰੀ। ਅਸੀਂ ਪੰਜਾਬ ਦੀ ਜਨਤਾ ਨਾਲ ਵਾਅਦਾ ਕੀਤਾ ਸੀ, ਅਰਵਿੰਦ ਕੇਜਰੀਵਾਲ ਦਾ ਵਾਅਦਾ ਸੀ, ਭਗਵੰਤ ਮਾਨ ਜੀ ਦਾ ਵਾਅਦਾ ਸੀ, ਤੇ ਮੇਰੇ ਮੋਢਿਆਂ ਤੇ ਜ਼ਿੰਮੇਵਾਰੀ ਮਿਲੀ ਹੈ। ਅੱਜ ਤਿੰਨ ਸਾਲਾਂ ਬਾਅਦ ਮੇਰੇ ਮੁੱਖ ਮੰਤਰੀ ਨੇ ਮੈਨੂੰ ਟਾਰਗੇਟ ਦਿੱਤਾ ਸੀ ਕਿ ਇਕੱਤੀ ਤਿੰਨ ਦੋ ਹਜ਼ਾਰ ਪੱਚੀ ਤੱਕ ਹਰ ਸਕੂਲ 'ਚ ਮੈਨੂੰ ਚਾਰ ਦੀਵਾਰੀ ਚਾਹੀਦੀ ਆ, ਹਰ ਸਕੂਲ 'ਚ ਬਾਥਰੂਮ ਚਾਹੀਦਾ, ਹਰ ਸਕੂਲ 'ਚ ਪੀਣ ਵਾਲਾ ਪਾਣੀ ਚਾਹੀਦਾ, ਕੋਈ ਬੱਚਾ ਜ਼ਮੀਨ ਤੇ ਬੈਠਣਾ ਨਹੀਂ ਚਾਹੀਦਾ। ਅੱਜ ਅਸੀਂ ਜਦੋਂ ਇਸ ਨੂੰ ਸੈਲੀਬ੍ਰੇਟ ਕਰ ਰਹੇ ਹਾਂ ਤਿੰਨ ਸਾਲਾਂ ਬਾਅਦ, ਮਿਹਨਤ ਕੀਤੀ ਹੈ, ਦਿਨ ਰਾਤ ਮਿਹਨਤ ਕੀਤੀ ਹੈ ਜੀ। ਤੁਹਾਡੇ ਸਭ ਦੇ ਕੈਮਰੇ ਮੈਂ ਸਵਾਗਤ ਕਰਦਾ, ਆਓ ਚਲੀਏ, ਮੈਂ ਰੋਜ਼ ਜਾਂਦਾ, ਜ਼ਿਲ੍ਹਾ ਤੁਹਾਡਾ ਜਿੱਥੇ ਕਹੋਗੇ, ਆਓ ਜਾ ਕੇ ਆਪਾਂ ਸਕੂਲਾਂ 'ਚ ਪੁੱਛਦੇ ਹਾਂ ਕਿ ਚਾਰ ਦੀਵਾਰੀਆਂ ਬਣੀਆਂ ਕਿ ਨਹੀਂ ਬਣੀਆਂ, ਬਾਥਰੂਮ ਬਣੇ ਕਿ ਨਹੀਂ ਬਣੇ। ਸਾਡੀ ਕੋਸ਼ਿਸ਼ ਹੈ ਸਕੂਲਾਂ, ਅਸਲ 'ਚ ਦਿੱਕਤ ਪਤਾ ਕੀ ਹੈ, ਸਰਕਾਰੀ ਸਕੂਲਾਂ 'ਚ ਪੜ੍ਹਦੇ ਗਰੀਬਾਂ ਦੇ ਬੱਚੇ, ਤੇ ਹਮੇਸ਼ਾ ਸਿੱਖਿਆ ਮਹਿਕਮੇ ਦੇ ਖਿਲਾਫ ਇੱਕ ਨੈਰੇਟਿਵ ਰਿਹਾ। ਮੇਰੇ ਤੋਂ ਪਹਿਲਾਂ ਇਹ ਨੈਰੇਟਿਵ ਸੀ ਕਿ ਧਰਨੇ ਵਾਲਾ ਮਹਿਕਮਾ ਹੈ, ਤੇ ਹੁਣ ਹਮੇਸ਼ਾ ਨੈਗੇਟਿਵ ਖਬਰ। ਪੁਰਾਣੇ ਸਿੱਖਿਆ ਮੰਤਰੀਆਂ ਦੀ ਤੁਸੀਂ ਵੀਡੀਓਜ਼ ਵਾਇਰਲ ਹੋਈਆਂ ਟੀਚਰਾਂ ਨੂੰ ਗਾਲਾਂ ਦਿੰਦੇ ਹੋਏ ਕਿ ਕੁੱਟੋ ਇਹਨਾਂ ਨੂੰ ਫੜ ਕੇ, ਗਾਲ ਕੱਢ ਕੇ ਕਹਿੰਦੇ ਡਾਂਗਾਂ ਫੇਰੋ। ਕਦੀ ਵੀ ਕਿਸੇ ਟੀਚਰ ਦਾ ਚੰਗਾ ਕੰਮ ਨਹੀਂ ਆਇਆ। ਮੈਂ ਘੱਟੋ ਘੱਟ ਘੱਟੋ ਘੱਟ ਦੋ ਹਜ਼ਾਰ ਟੀਚਰਾਂ ਨੂੰ ਬਾਈ ਨੇਮ ਤੋਂ ਜਾਣਦਾ। ਮਿਹਨਤ ਕੀਤੀ ਹੈ ਜੀ, ਸਕੂਲਾਂ 'ਚ ਰਿਹਾ ਪੈਸ਼ਨ ਦੇ ਨਾਲ। ਤੁਹਾਨੂੰ ਅੱਜ ਦੋ ਤਿੰਨ ਤੋਂ ਮੈਂ ਦੇਖਦਾ, ਪਹਿਲੀ ਗੱਲ ਤਾਂ ਉਦੋਂ ਦੀ ਤਕਲੀਫ ਹੈ because they don't want. ਤੇ ਇਹ ਇਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਹੈ, ਪੰਜਾਬ ਸਰਕਾਰ ਦੀ ਗੱਲ ਨਹੀਂ ਹੈ। ਜੇ ਪੰਜਾਬ ਦੇ ਸਰਕਾਰੀ ਸਕੂਲਾਂ ਦੀ ਬੱਲੇ ਬੱਲੇ ਹੁੰਦੀ ਹੈ ਨਾ ਦੇਸ਼ 'ਚ, ਤੇ ਦੁਨੀਆ ਦੀ ਹਰ ਇੱਕ ਪੰਜਾਬੀ ਨੂੰ ਮਾਣ ਹੋਣਾ ਚਾਹੀਦਾ ਕਿ ਅਸੀਂ ਸਭ ਤੋਂ ਅੱਗੇ ਲੰਘ ਰਹੇ ਹਾਂ।
ਅੱਜ ਕਿਉਂ ਸਭ ਤੋਂ ਅਸੀਂ ਗੱਲਾਂ ਤਾਂ ਬਹੁਤ ਕਰਦੇ ਹਾਂ ਕਿ ਦੇਸ਼ ਦੇ ਵਿੱਚੋਂ ਆਈਏਐਸ, ਆਈਪੀਐਸ ਅਫਸਰ ਪੰਜਾਬ ਚੋਂ ਬਣਨੇ ਬੰਦ ਹੋ ਗਏ ਜੀ, ਬਿਹਾਰ ਤੋਂ ਬਣ ਰਹੇ, ਇੱਥੇ ਬਣ ਰਹੇ। ਜਦੋਂ ਸਰਕਾਰੀ ਸਕੂਲਾਂ ਦੀ ਗੱਲ ਕਰਦੇ, ਅਸੀਂ ਸਿਰਫ ਨੈਗੇਟਿਵ ਸਟੋਰੀ ਲਾਵਾਂਗੇ, ਲੱਭ ਲੱਭ ਕੇ ਲਾਵਾਂਗੇ, ਢੂੰਡ ਕੇ ਲਾਵਾਂਗੇ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਗਰੀਬਾਂ ਦੇ ਬੱਚਿਆਂ ਦੀ ਗੱਲ ਨਾ ਹੋਵੇ। ਆਪਣੇ ਬੱਚੇ ਸਾਡੇ ਵਧੀਆ ਸਕੂਲਾਂ 'ਚ ਏਸੀ ਲੱਗਿਆ ਉੱਥੇ ਬਾਥਰੂਮਾਂ 'ਚ। ਜਿੰਨੇ ਵੱਡੇ ਲੀਡਰਾਂ ਨੇ ਟਵੀਟ ਕੀਤਾ, ਪਹਿਲਾਂ ਆਪਣੇ ਬੱਚੇ ਦੱਸੋ ਕਿੱਥੇ ਪੜ੍ਹਦੇ ਆ।